ਇੱਕ ਕਵਿਤਾ ਮੈਂ ਆਪ ਜੀ ਦੇ ਨਾਲ ਸਾਂਝੀ ਕਰਾਂ। ਕਵਿਤਾ ਦੇ ਵਿੱਚ ਇੱਕ ਖਿਆਲ ਹੈ, ਉਹ ਖਿਆਲ ਨੂੰ ਅਸੀਂ ਕਵਿਤਾ ਦੇ ਵਿੱਚ ਸੰਗਤ ਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਯਤਨ ਹੁੰਦਾ ਹੈ, ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਵਿੱਚੋਂ ਗੁਰੂ ਦੇ ਸਿਧਾਂਤ ਨਾਲ ਜੁੜਿਆ ਜਾਵੇ। ਇੱਕ ਅਜਾਇਬ ਘਰ ਹੈ, ਉੱਥੇ ਇੱਕ ਗੁਰੂ ਪਾਤਸ਼ਾਹ ਦੀ ਤਸਵੀਰ ਲੱਗੀ ਹੈ। ਵੈਸੇ ਮੈਂ ਬੇਨਤੀ ਕਰਦੇ ਹਾਂ ਕਿ ਸਿੱਖ ਫੋਟੋ ਪੂਜਕ, ਮੂਰਤੀ ਪੂਜਕ ਨਹੀਂ, ਪਰ ਫਿਰ ਵੀ ਇਤਿਹਾਸਕ ਤਸਵੀਰਾਂ ਨੂੰ ਜਿਉਂਦੇ ਰੱਖਣਾ ਸਾਡਾ ਫਰਜ਼ ਹੈ, ਤਾਂ ਹੀ ਅਸੀਂ ਆਪਣੀ ਕੌਮ ਦੇ ਉਸ ਮਹਾਨ ਇਤਿਹਾਸ ਨੂੰ ਜਿਉਂਦਾ ਰੱਖ ਸਕਦੇ ਹਾਂ। ਜਿਹੜੀ ਤਸਵੀਰਾਂ ਨੇ ਉਹ ਇਤਿਹਾਸਕ ਤਸਵੀਰਾਂ ਹੋਣੀਆਂ ਚਾਹੀਦੀਆਂ ਨੇ, ਪਰ ਗੁਰੂ ਸਿਧਾਂਤ ਦੇ ਆਸ਼ੇ ਅਨੁਸਾਰ ਬਣੀਆਂ ਹੋਣ। ਇੱਕ ਅਜਾਇਬ ਘਰ ਹੈ, ਉੱਥੇ ਇੱਕ ਤਸਵੀਰ ਲੱਗੀ ਹੈ ਜਿਸ ਦੇ ਵਿੱਚ ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਬੈਠੇ ਹੋਏ ਨੇ, ਬਾਣੀ ਗਾ ਰਹੇ ਹੈ ਤੇ ਨਾਲ ਭਾਈ ਮਰਦਾਨਾ ਜੀ ਬੈਠੇ ਨੇ, ਰਬਾਬ ਹੱਥ 'ਚ ਫੜੀ ਹੈ। ਤੇ ਜਦੋਂ ਇੱਕ ਸਿੱਖ ਵੀਰ ਦੇ ਨਾਲ ਕੋਈ ਗੈਰ ਸਿੱਖ ਉਸ ਅਜਾਇਬ ਘਰ ਨੂੰ ਵੇਖਣ ਆਇਆ, ਉਹ ਤਸਵੀਰ ਨੂੰ ਵੇਖ ਕੇ ਕੀ ਸਵਾਲ ਕਰਦਾ ਹੈ ਤੇ ਕੀ ਉਸ ਸਿੱਖ ਵੀਰ ਦੇ ਵੱਲੋਂ ਜਵਾਬ ਹੈ, ਇਹ ਕਵਿਤਾ ਦੇ ਰੂਪ ਦੇ ਵਿੱਚ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਿਆ। ਕਵਿਤਾ ਹੈ ਜੀ, guru nanak ne ki kita e। ਇੱਕ ਗੈਰ ਸਿੱਖ ਜਦ ਗੁਰੂ ਘਰੇ ਆਇਆ, ਮਨ ਵਿੱਚ ਕਰਦਾ ਖਿਆਲ ਮੀਆਂ, ਅਜੈਬ ਘਰ ਵਿੱਚ ਫੋਟੋ ਵੇਖ ਕੇ ਸਿੱਖ ਨੂੰ ਕਰਦਾ ਸਵਾਲ ਮੀਆਂ, ਇਹ ਬਾਬਾ ਕੌਣ ਹੈ ਦੱਸ ਤਾਂ ਸਹੀ, ਇਹ ਬਾਬਾ ਕੌਣ ਹੈ ਦੱਸ ਤਾਂ ਸਹੀ, ਇਹ ਨੂਰੀ ਮੁਖ ਕਮਾਲ ਮੀਆਂ, ਹੱਥ ਵਿੱਚ ਹੈ ਜਿਸ ਦੇ ਸਾਜ਼ ਜਿਹਾ, ਇਹ ਬੰਦਾ ਕੌਣ ਹੈ ਨਾਲ ਮੀਆਂ, ਹੱਥ ਵਿੱਚ ਹੈ ਜਿਸ ਦੇ ਸਾਜ਼ ਜਿਹਾ, ਇਹ ਬੰਦਾ ਕੌਣ ਹੈ ਨਾਲ ਮੀਆਂ, ਕੋਈ ਕੰਮ ਅਨੋਖਾ ਕਰ ਗਏ ਨੇ ਜਾਂ ਦੇ ਗਏ ਕੋਈ ਮਿਸਾਲ ਮੀਆਂ, ਇਹ ਜਾਪਣ ਰੱਬੀ ਰੂਹਾਂ ਜੋ ਕੀ ਕੀਤਾ ਇਹਨਾਂ ਕਮਾਲ ਮੀਆਂ। ਉਹ ਸਵਾਲ ਹੈ ਜੀ, ਕੀ ਕਮਾਲ ਕੀਤਾ ਹੈ? ਤੇ ਜਵਾਬ ਸੁਣਿਓ ਜੀ, ਗੌਰ ਕਰੀਏ ਕਿ ਗੱਲ ਚੱਲੀ ਜਦੋਂ ਇਹ ਦੁਨੀਆ ਦਾ, ਜਵਾਬ ਦੇਣ ਲੱਗੇ ਆਪਣਾ, ਗੱਲ ਚੱਲੀ ਜਦੋਂ ਇਹ ਦੁਨੀਆ ਦਾ ਹਰ ਪੱਖੋਂ ਬੁਰਾ ਸੀ ਹਾਲ ਮੀਆਂ, ਉਦੋਂ ਸਤਿਗੁਰ ਨਾਨਕ ਪ੍ਰਗਟਿਆ, ਸੱਚਮੁੱਚ ਸੀ ਹੋਇਆ ਕਮਾਲ ਮੀਆਂ। ਉਦੋਂ ਸਤਿਗੁਰ ਨਾਨਕ ਪ੍ਰਗਟਿਆ, ਸੱਚਮੁੱਚ ਸੀ ਹੋਇਆ ਕਮਾਲ ਮੀਆਂ। ਇਹ ਬਾਬਾ ਰੂਪ ਅਕਾਲ ਦਾ ਦੀਨਾਂ ਲਈ ਬਣਿਆ ਢਾਲ ਮੀਆਂ, ਹੱਥ ਵਿੱਚ ਹੈ ਜਿਸ ਦੇ ਰਬਾਬ ਫੜੀ, ਮਰਦਾਨਾ ਏ ਉਹਦੇ ਨਾਲ ਮੀਆਂ। ਹੱਥ ਵਿੱਚ ਹੈ ਜਿਸ ਦੇ ਰਬਾਬ ਫੜੀ, ਮਰਦਾਨਾ ਏ ਉਹਦੇ ਨਾਲ ਮੀਆਂ। ਇਸ ਜੱਗ ਤੋਂ ਸੋਹਣੀ ਜੋੜੀ ਨੇ ਦੁੱਖ ਦੁਨੀਆ ਦਾ ਹਰ ਲੀਤਾ ਏ, ਆ ਮਿੱਤਰਾ ਤੈਨੂੰ ਦੱਸਾਂ ਮੈਂ guru nanak ਨੇ ਕੀ ਕੀਤਾ ਏ।
ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਜਦ ਜਦ ਵੀ ਧੁਰ ਕੀ ਬਾਣੀ ਨੂੰ ਨਾਨਕ ਨੇ ਮੁਖੋਂ ਫਰਮਾਇਆ ਏ, ਉਦੋਂ ਰੱਬੀ ਰਬਾਬ ਵੀ ਵੱਜੀ ਏ, ਉਹਨਾਂ ਸੱਚ ਦਾ ਹੋਕਾ ਲਾਇਆ ਏ। ਉਦੋਂ ਰੱਬੀ ਰਬਾਬ ਵੀ ਵੱਜੀ ਏ, ਉਹਨਾਂ ਸੱਚ ਦਾ ਹੋਕਾ ਲਾਇਆ ਏ। ਹਉਮੈ ਨੂੰ ਕਿੱਦਾਂ ਮਾਰੀਦਾ ਉਹਨਾਂ ਬੋਲ ਬੋਲ ਕੇ ਸੁਣਾਇਆ ਏ। ਤੇ ਕੱਲਾ ਉਪਦੇਸ਼ ਹੀ ਨਹੀਂ ਦਿੱਤਾ, ਉਹਨਾਂ ਸਭ ਕੁਝ ਕਰਕੇ ਵਿਖਾਇਆ ਏ। ਕੱਲਾ ਉਪਦੇਸ਼ ਹੀ ਨਹੀਂ ਦਿੱਤਾ, ਉਹਨਾਂ ਸਭ ਕੁਝ ਕਰਕੇ ਵਿਖਾਇਆ ਏ। ਮਿਟ ਜਾਏ ਤ੍ਰਿਸ਼ਨਾ ਬਾਣੀ ਦਾ, ਅੰਮ੍ਰਿਤ ਰਸ ਜਿਸ ਨੇ ਪੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਕਿ ਜਾਤ ਪਾਤ ਦੇ ਰੋਲੇ ਤੇ ਮਾਰੀ ਸੱਟ ਕਰਾਰੀ ਏ, ਜਾਤ ਪਾਤ ਦੇ ਰੋਲੇ ਤੇ ਮਾਰੀ ਸੱਟ ਕਰਾਰੀ ਏ। ਪਿਆ ਹੈ ਰੌਲਾ ਧਰਮਾਂ ਦਾ, ਨਾਨਕ ਦੀ ਸੋਚ ਨਿਆਰੀ ਏ। ਨਾ ਹਿੰਦੂ ਹਾਂ ਨਾ ਮੁਸਲਿਮ ਹਾਂ, ਇੱਕ ਰਾਹ ਨਵੇਂ ਦੀ ਤਿਆਰੀ ਏ। ਇੱਕ ਨਵਾਂ ਹੀ ਸੂਰਜ ਉੱਗਿਆ ਏ, ਹੁਣ ਚਾਨਣ ਵੰਡਣ ਦੀ ਵਾਰੀ ਏ। ਇੱਕ ਨਵਾਂ ਹੀ ਸੂਰਜ ਉੱਗਿਆ ਏ, ਹੁਣ ਚਾਨਣ ਵੰਡਣ ਦੀ ਵਾਰੀ ਏ। ਜੋ ਮਿਲਦਾ ਗਿਆ ਉਹ ਤਰਦਾ ਗਿਆ, ਅਨੰਤ ਫੱਟਾਂ ਨੂੰ ਸੀਤਾ ਏ। ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਉਹ ਪੈਰ ਜਿੱਥੇ ਵੀ ਧਰਦਾ ਏ, ਬਾਬੇ ਨਾਨਕ ਨੇ ਕੀ ਕੀ ਕੀਤਾ ਜੀ ਸਾਡੇ ਲਈ। ਇਹੀ ਮਕਸਦ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਦਿਲ 'ਚ ਵਸਾਈਏ। ਉਹ ਪੈਰ ਜਿੱਥੇ ਵੀ ਧਰਦਾ ਏ, ਗੱਲ ਇੱਕ ਹੀ ਓੰਕਾਰ ਦੀ ਕਰਦਾ ਏ, ਗੱਲ ਇੱਕ ਹੀ ਓੰਕਾਰ ਦੀ ਕਰਦਾ ਏ। ਨਾ ਜੰਜੂ ਪਾਏ, ਨਾ ਬੁੱਤ ਪੂਜੇ, ਨਾ ਹਾਕਮ ਕੋਲੋਂ ਡਰਦਾ ਏ। ਉਹ ਕਰਮ ਕਾਂਡਾਂ ਦੀ ਅੱਗ ਉੱਤੇ ਬਣ ਬੱਦਲ ਛਮ ਛਮ ਵਰਦਾ ਏ, ਬਣ ਬੱਦਲ ਛਮ ਛਮ ਵਰਦਾ ਏ। ਉਹ ਕਿਵੇਂ ਅਕਲ ਵਰਤਣੀ ਦੱਸਦਾ ਏ, ਕਿਵੇਂ ਅਕਲ ਵਰਤਣੀ ਦੱਸਦਾ ਏ। ਬਿਨ ਗਿਆਨ ਤੋਂ ਬੰਦਾ ਮਰਦਾ ਏ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਤੇ ਅਕਲੀ ਕੀਚੈ ਦਾਨ। ਅਕਲ ਵਰਤਣੀ ਗੁਰੂ ਸਾਹਿਬ ਨੇ ਦੱਸੀ ਹੈ। ਉਹ ਕਿਵੇਂ ਅਕਲ ਵਰਤਣੀ ਦੱਸਦਾ ਏ, ਬਿਨ ਗਿਆਨ ਤੋਂ ਬੰਦਾ ਮਰਦਾ ਏ। ਬਾਬਰ ਦੇ ਹੰਕਾਰ ਨੂੰ ਜਿਸਨੇ ਕੀਤਾ ਫੀਤਾ ਫੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਅੱਗੇ ਹੋਰ ਵੀ ਨੇ ਜੀ। ਤੂੰ ਪੜ੍ਹ ਕੇ ਵੇਖ ਕੁਰਕਸ਼ੇਤਰ ਤੇ ਹਰਦੁਆਰ ਦੀ ਗਾਥਾ ਨੂੰ, ਤੂੰ ਪੜ੍ਹ ਕੇ ਵੇਖ ਕੁਰਕਸ਼ੇਤਰ ਤੇ ਹਰਦੁਆਰ ਦੀ ਗਾਥਾ ਨੂੰ, ਕਲਯੁਗ ਪੰਡੇ ਬਲੀ ਕੰਧਾਰੀ ਦੇ ਹੰਕਾਰ ਦੀ ਗਾਥਾ ਨੂੰ, ਕਲਯੁਗ ਬਾਬੇ ਕਲਯੁਗ ਪੰਡੇ ਬਲੀ ਕੰਧਾਰੀ ਦੇ ਹੰਕਾਰ ਦੀ ਗਾਥਾ ਨੂੰ, ਭਾਈ ਲਾਲੋ ਜਿਹੇ ਕਿਰਤੀ ਦੇ ਨਾਲ ਸੱਚੇ ਪਿਆਰ ਦੀ ਗਾਥਾ ਨੂੰ।
ਭਾਈ ਲਾਲੂ ਜੇ ਕਿਰਤੀ ਦੇ ਨਾਲ। ਸੱਚੇ ਪਿਆਰ ਦੀ ਗਾਥਾ ਨੂੰ ਗੁਰਬਾਬੇ ਨੇ ਤਾਰਿਆ ਜੋ, ਉਸ ਸੰਸਾਰ ਦੀ ਗਾਥਾ ਨੂੰ ਸੋ ਕਿਉ ਮੰਦਾ ਆਖੀਏ ਕਹਿ, ਦੁੱਖ ਔਰਤ ਦਾ ਹਰ ਲਿੱਤਾ ਏ। ਆ ਸੱਜਣਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਕਿ ਘਾਲ ਖਾਏ ਕਿਛ ਹੱਥੋਂ ਦੇ, ਬਾਬੇ ਦੱਸਿਆ ਰਾਹ ਐਸਾ, ਹੱਕ ਪਰਾਇਆ ਨਾ ਮਾਰੀ, ਤੂੰ ਸੱਚ ਦਾ ਚੋਲਾ ਪਾ ਐਸਾ। ਬਾਹਰੋਂ ਸੁੱਚਾ ਅੰਦਰੋਂ ਕਾਲਖ, ਉਹ ਭੇਖ ਨਾ ਸਿੱਖਾ ਬਣਾ ਐਸਾ। gurlal ਜੀਵਨ ਬਦਲ ਜਾਵੇ, ਗੁਰੂ ਗ੍ਰੰਥ ਸਾਹਿਬ ਨੂੰ ਧਿਆਏ ਐਸਾ। gurlal ਜੀਵਨ ਬਦਲ ਜਾਵੇ, ਉਹ ਸਿੱਖਾ ਜੀਵਨ ਬਦਲ ਜਾਵੇ, ਗੁਰੂ ਗ੍ਰੰਥ ਸਾਹਿਬ ਨੂੰ ਧਿਆਏ ਐਸਾ। ਉਹ ਨਾਮ ਦੇ ਨਾਲ ਹੀ ਧੋਇਆ ਜਾਣਾ, ਨਾਮ ਦੇ ਨਾਲ ਹੀ ਧੋਇਆ ਜਾਣਾ, ਜੋ ਮਨ ਮੈਲ ਪਲੀਤਾ ਏ। ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਆ ਮਿੱਤਰਾ ਤੈਨੂੰ ਦੱਸਾਂ ਮੈਂ ਗੁਰੂ ਨਾਨਕ ਨੇ ਕੀ ਕੀਤਾ ਏ। ਇੱਕ ਛੋਟਾ